ਜਫਰਨਾਮਾ ਜੋ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਅਜ਼ੀਮ ਰਚਨਾ ਹੈ, ਮਹਾਨ ਰਚਨਾ ਹੈ। ਹਿਰਦਾ ਕਿਤਨਾ ਨਿਰਵੈਰ ਹੈ, ਔਰੰਗਜ਼ੇਬ ਦੇ ਗੁਣ ਵੀ ਲਿਖੇ ਨੇ, ਖੂਬੀਆਂ ਵੀ ਲਿਖੀਆਂ ਨੇ। ਹੈਰਾਨ ਹਾਂ ਮੈਂ ਵੀ ਜਿਸ ਨਾਲ ਜਾਨੀ ਦੁਸ਼ਮਣੀ ਹੈ, ਤੁਹਾਡੇ ਪਿਤਾ ਨੂੰ ਸ਼ਹੀਦ ਕੀਤਾ ਹੈ, ਉਸੇ ਦੇ ਹਕੂਮਤ ਦੇ ਦੌਰ ਦੇ ਵਿੱਚ ਬੱਚੇ ਸ਼ਹੀਦ ਹੋਏ, ਦਰ ਦਰ ਦੀਆਂ ਸਿੱਖਾਂ ਦੀਆਂ ਠੋਕਰਾਂ, ਹਜ਼ਾਰਾਂ ਸਿੱਖਾਂ ਦੀਆਂ ਸ਼ਹਾਦਤਾਂ, ਉਹਦੀਆਂ ਜਿਹੜੀਆਂ ਕੁਝ ਖੂਬੀਆਂ ਨੇ ਉਹ ਵੀ ਲਿਖਦੇ ਨੇ ਜਫਰਨਾਮੇ ਵਿੱਚ। ਪਹਿਲਾਂ ਲਿਖਦੇ ਨੇ ਸਤਿਗੁਰ, ਖੁਦਾਵੰਦ ਤਾਲਾ ਨੇ ਤੈਨੂੰ ਖੂਬਸੂਰਤ ਬੜਾ ਬਣਾਇਆ ਹੈ, ਤੇਰੇ ਚਿਹਰੇ ਮੋਹਰੇ ਦਾ ਵੀ ਬੜਾ ਪ੍ਰਭਾਵ ਪੈਂਦਾ ਹੈ। ਸਤਿਗੁਰ ਐਸਾ ਲਿਖਦੇ, ਤੇਰਾ ਚਿਹਰਾ ਬੜਾ ਪ੍ਰਭਾਵਸ਼ਾਲੀ ਹੈ, ਪ੍ਰਭਾਵਿਤ ਕਰਦਾ ਹੈ, ਚਿਹਰੇ ਦਾ ਵੀ ਆਪਣਾ ਪ੍ਰਭਾਵ ਹੁੰਦਾ ਹੈ। ਦੂਸਰਾ ਤੇਰੀ ਖੂਬੀ ਹੈ, ਤੂੰ ਅੰਮ੍ਰਿਤ ਵੇਲੇ ਉੱਠਦਾ ਹੈ, ਖੁੰਝਾਂਦਾ ਹੀ ਨਹੀਂ, ਅਲਲ ਸੁਬਾਹ ਉੱਠਦਾ। ਤੀਸਰਾ, ਤੂੰ ਰਮਜ਼ਾਨ ਦੇ ਮਹੀਨੇ 'ਚ ਪੂਰੇ 30 ਰੋਜ਼ੇ ਰੱਖਦਾ ਹੈ, ਇੱਕ ਰੋਜ਼ਾ ਵੀ ਨਹੀਂ ਖੁੰਝਾਂਦਾ। ਚੌਥਾ, ਤੂੰ ਦੋ ਵਕਤ ਬਕਾਇਦਾ ਕੁਰਾਨ ਦੀ ਤਲਾਵਤ ਕਰਦਾ, ਖੁੰਝਾਂਦਾ ਨਹੀਂ ਹੈ। ਜੁਮਾ ਰਾਤ ਨੂੰ ਜ਼ਕਾਤ ਵੀ ਦੇਣਾ ਹੈ। ਤੂੰ ਨਿਸ਼ਾਨਚੀ ਵੀ ਬੜਾ ਬਾ ਕਮਾਲ ਦਾ ਹੈ, ਜੰਗ ਦੇ 'ਚ ਤੇਰਾ ਨਿਸ਼ਾਨਾ ਵੀ ਖਤਾ ਨਹੀਂ ਜਾਂਦਾ। ਤੂੰ ਰਾਜਨੀਤੀ ਦਾ ਵੀ ਬੜਾ ਪੰਡਤ ਹੈ, ਚਤੁਰ ਹੈ, ਚਲਾਕ ਹੈ, ਇਹਦੇ ਉਤਾਰ ਚੜਾਅ ਨੂੰ ਜਾਣਦਾ ਹੈ, ਸਮਝਦਾ ਹੈ। ਤੈਨੂੰ ਕੁਰਾਨ ਦੇ ਅਰਥ ਬੋਧ ਵੀ ਆਉਂਦੇ ਨੇ। ਕਈ ਦਫਾ ਮੌਲਵੀਆਂ ਨੂੰ ਸਮਝਾਉਣ ਲੱਗ ਪੈਂਦਾ ਸੀ। ਤੈਨੂੰ ਕੁਰਾਨ ਸ਼ਰੀਫ ਦੇ ਅਰਥ ਬੋਧ ਵੀ ਆਉਂਦੇ ਨੇ। ਹੁਣ ਅੱਗੇ ਸਤਿਗੁਰ ਕਹਿੰਦੇ ਨੇ, ਇਤਨੀਆਂ ਤੇਰੇ ਵਿੱਚ ਖੂਬੀਆਂ ਨੇ, ਪਰ ਇਤਨੀਆਂ ਖੂਬੀਆਂ ਦੇ ਹੁੰਦਿਆਂ ਹੋਇਆਂ ਵੀ ਤੂੰ ਸ਼ੈਤਾਨ ਹੈ, ਫਕੀਰ ਨਹੀਂ ਹੈ, ਸ਼ੈਤਾਨ ਹੈ। ਤੁਰਾ ਮਨ ਨਦਾਨਮ ਕੇ ਯਜ਼ਦਾਂ ਸ਼ਨਾਸ, ਬਰਾਮਜ਼ਾ ਤੋ ਖਾਰਹਾ ਦਿਲ ਖਰਾਸ਼। ਤੇਰਾ ਇਹ ਸਭ ਕੁਝ ਕਰਨਾ, ਤੂੰ ਪੰਥੀ ਵੀ ਨਹੀਂ ਹੈ, ਸ਼ੈਤਾਨ ਹੈ। ਕਈ ਜਿਹੜੇ ਪੰਥੀ ਦਿਖਾਈ ਦਿੰਦੇ ਨੇ ਨਾ, ਯਕੀਨ ਜਾਣੋ ਪੰਥੀ ਵੀ ਨਹੀਂ ਆਉਂਦੇ, ਸ਼ੈਤਾਨ ਹੁੰਦੇ ਨੇ, ਸ਼ੈਤਾਨ ਹੁੰਦੇ। ਪੰਥ ਦੇ ਟਕਰਾਉਂਦੇ ਨੇ, ਕਈਆਂ ਦਾ ਚੱਲਣਾ ਰੋਕਦੇ ਨੇ, ਆਪ ਰੁਕ ਜਾਂਦੇ ਨੇ, ਟਕਰਾਓ ਨਾ, ਸ਼ੈਤਾਨ। ਹੁਣ ਕਲਗੀਧਰ ਬਾਦਸ਼ਾਹ ਕਹਿੰਦੇ ਨੇ, ਐ ਔਰੰਗਜ਼ੇਬ, ਅਗਰ ਸਦ ਕੁਰਾਨ ਵਾ ਖੁਰੀ ਕਸਮ, ਇੱਕ ਨਹੀਂ ਤੂੰ 100 ਕਸਮਾਂ ਕੁਰਾਨ ਦੀਆਂ ਚੁੱਕੇ ਜਿਹਦੀ ਤਲਾਵਤ ਤੂੰ ਦੋ ਵਕਤ ਕਰਦਾ। ਅਗਰ ਸਦ ਕੁਰਾਨ ਬਾ ਖੁਰੀ ਕਸਮ, ਮਰਾ ਇਤਬਾਰ ਨਾ ਯਕ ਜ਼ਰਰਾ ਦਮ। ਮੈਂ ਤੇਰੀ ਇੱਕ ਕਸਮ ਤੇ ਵੀ ਭਰੋਸਾ ਕਰਨ ਨੂੰ ਤਿਆਰ। ਤੂੰ ਝੂਠਾ, ਤੇਰੀ ਕੁਰਾਨ ਦੀ ਕਸਮ ਝੂਠੀ, ਤੇਰੀ ਨਮਾਜ਼ ਝੂਠੀ, ਤੇਰਾ ਤਸਬੀਹ ਫੇਰਨਾ ਝੂਠਾ, ਤੇਰਾ ਖੂਬਸੂਰਤ ਚਿਹਰਾ, ਕਿਤਨੀ ਪਿੱਛੇ ਸ਼ੈਤਾਨੀਅਤ ਛੁਪੀ ਹੋਈ ਹੈ, ਤੂੰ ਝੂਠਾ।
ਅਗਰ ਸਦ ਕੁਰਾਨ ਬਖੁਰੀ ਕਸਮ, ਮਰਾ ਇਤਬਾਰ ਨਾ ਯਕ ਜ਼ਰਰਾ ਦਮ, ਤੁਰਾ ਤਰਕ ਤਾਜ਼ੀ ਬ ਮਕਰੋ ਰਿਆ। ਮੱਕਾਰ ਹੈ ਤੂੰ, ਫਰੇਬੀ ਹੈ, ਧੋਖੇਬਾਜ਼ ਹੈ। ਤੁਰਾ ਤਰਕ ਤਾਜ਼ੀ ਬ ਮਕਰੋ ਰਿਆ, ਮਰਾ ਚਾਰਾ ਸਾਜ਼ੀ ਬ ਸਿਦਕੋ ਸਫਾ। ਅਸੀਂ ਤੇ ਸਚਾਈ ਤੇ ਖੜੇ ਹਾਂ, ਇਨਸਾਫ ਤੇ ਖੜੇ ਹਾਂ, ਤੂੰ ਮੱਕਾਰ ਹੈ, ਧੋਖੇਬਾਜ਼ ਹੈ, ਸ਼ੈਤਾਨ ਹੈ। ਐਸਾ ਕਿਹੜਾ ਸ਼ਰ੍ਹਾ ਦਾ ਕੰਮ ਸੀ ਜਿਹੜਾ ਉਹ ਨਹੀਂ ਕਰਦਾ ਸੀ? ਰੋਜ਼ੇ ਵੀ ਰੱਖਦਾ ਹੈ, ਦੋ ਵਕਤ ਕੁਰਾਨ ਦੀ ਤਲਾਵਤ ਵੀ ਕਰਦਾ ਹੈ, ਪੰਜ ਵਕਤ ਨਮਾਜ਼ ਵੀ ਪੜ੍ਹਦਾ ਹੈ, ਹੱਥ ਵਿੱਚ ਤਸਬੀਹ ਵੀ ਰੱਖਦਾ ਹੈ, ਇਹ ਤੇ ਸਭ ਕੁਝ ਕਰਦਾ ਹੈ। ਪਰ ਮਹਾਰਾਜ ਕਹਿੰਦੇ, ਤੂੰ ਤੇ ਪੰਥੀ ਵੀ ਨਹੀਂ ਹੈ। ਹੋ ਸਕਦਾ ਕੋਈ ਰੋਜ਼ ਗੁਰਦੁਆਰੇ ਆਂਦਾ ਹੋਇਆ ਪੰਥੀ ਵੀ ਨਾ ਹੋਵੇ, ਔਖੇ ਨਾ ਹੋਣਾ। ਜਿਸ ਤਰ੍ਹਾਂ ਸਾਹਿਬ ਕਹਿੰਦੇ ਨੇ, ਤੁਰਾ ਮਨ ਨਾ ਦਾਨਮ ਕਿ ਯਜ਼ਦਾਂ ਸ਼ਨਾਸ, ਬਰਾਮਦ ਜ਼ ਤੋ ਕਾਰਹਾ ਦਿਲ ਖਰਾਸ਼। ਇਹ ਪੰਥੀ ਵੀ ਨਹੀਂ ਹੈ, ਪਹਿਚਾਣ ਕਿਸ ਤਰ੍ਹਾਂ ਹੋਵੇਗਾ? ਜਿਸ ਦੀ ਹੋਂਦ ਕਿਸੇ ਨੂੰ ਖਰਾਸ਼ ਪਹੁੰਚਾਏ, ਚੋਟ ਪਹੁੰਚਾਏ, ਕਿਸੇ ਦਾ ਦਿਲ ਤੋੜੇ, ਇਹ ਪੰਥੀ ਵੀ ਨਹੀਂ ਹੈ। ਕੀ ਹੋਇਆ ਬਾਣੀ ਪੜ੍ਹਦਾ ਪਿਆ? ਕੀ ਹੋਇਆ ਗੁਰਦੁਆਰੇ ਆ ਰਿਹਾ? ਕੀ ਹੋਇਆ ਰਹਿਤ ਬਹਿਤ ਧਾਰਨ ਕੀਤੀ? ਇਹ ਪੰਥੀ ਵੀ ਨਹੀਂ ਹੈ। ਇੰਨੀ ਬਹਿਸ ਕਰਦੇ ਹਾਂ। ਤੁਰਾ ਮਨ ਨਾ ਦਾਨਮ ਕਿ ਯਜ਼ਦਾਂ ਸ਼ਨਾਸ, ਸ਼ਰ੍ਹਾ ਤੇ ਸਾਰੀ ਰੱਖੀ ਹੋਈ ਹੈ ਔਰੰਗਜ਼ੇਬ ਨੇ, ਸਾਰੀ ਰੱਖੀ ਹੋਈ ਹੈ।